ਸ਼ਲੋਕ ਮਹੱਲਾ ਤੀਜਾ। ਨਾਨਕ ਸੋ ਸਲਾਹੀਐ ਜਿਸ ਵਸ ਸਭ ਕਿਛ ਹੋਏ, ਤਿਸੈ ਸੁਰੇ ਵਿਹੋ ਪ੍ਰਾਣੀਓ ਤਿਸ ਬਿਨ ਅਵਰ ਨ ਕੋਏ। ਗੁਰਮੁਖ ਹਰ ਪ੍ਰਭ ਮਨ ਵਸੇ ਤਾਂ ਸਦਾ ਸਦਾ ਸੁਖ ਹੋਏ। ਸਹੰਸਾ ਮੂਲ ਨ ਹੋਵਈ ਸਭ ਚਿੰਤਾ ਵਿੱਚੋਂ ਜਾਏ। ਜੋ ਕਿਛ ਹੋਏ ਸੋ ਸਹਿਜੇ ਹੋਏ, ਕਹਿਣਾ ਕਿਛੂ ਨ ਜਾਏ। ਸੱਚਾ ਸਾਹਿਬ ਮਨ ਵਸੇ ਤਾਂ ਮਨ ਚਿੰਦਿਆ ਫਲ ਪਾਏ। ਨਾਨਕ ਤਿਨ ਕਾ ਆਖਿਆ ਆਪ ਸੁਣੈ ਜੇ ਲੈਨ ਪੰਨੈ ਪਾਏ। ਮਹੱਲਾ ਤੀਜਾ। ਅੰਮ੍ਰਿਤ ਸਦਾ ਵਰਸਦਾ ਬੂਝਣ ਬੂਝਣ ਹਾਰ, ਗੁਰਮੁਖ ਜਿਨੀ ਬੁਝਿਆ ਹਰ ਅੰਮ੍ਰਿਤ ਰਖਿਆ ਉਰ ਧਾਰ। ਹਰ ਅੰਮ੍ਰਿਤ ਪੀਵੈ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰ। ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਧਾਰ। ਗੁਰਮੁਖੋ, ਖੂਹ ਕੋਲ ਆ ਕੇ ਵੀ ਜੇ ਕੋਈ ਪਿਆਸਾ ਰਹੇ ਤੇ ਫਿਰ ਕਸੂਰ ਖੂਹ ਦਾ ਹੈ ਜਾਂ ਪਿਆਸੇ ਦਾ?
ਭਾਈ ਸਾਹਿਬ, ਫੇਰ ਤੇ ਕਸੂਰ ਪਿਆਸੇ ਦਾ ਹੀ ਹੋਇਆ, ਪਰ ਮੈਨੂੰ ਕੁਝ ਸਮਝ ਨਹੀਂ ਲੱਗੀ।
ਚਲੋ ਮੈਂ ਇਦਾਂ ਪੁੱਛਦਾ ਹਾਂ ਕਿ ਆਪਾਂ ਸੰਸਾਰੀ ਕੋਰਟਾਂ ਦੇ ਵਿੱਚ ਫੋਨ ਲਿਜਾ ਸਕਦੇ ਹਾਂ?
ਨਹੀਂ ਭਾਈ ਸਾਹਿਬ, ਬਿਲਕੁਲ ਨਹੀਂ। ਭਾਈ ਸਾਹਿਬ, ਉਹ ਤਾਂ ਬਾਹਰ ਤੋਂ ਹੀ ਬੰਦ ਕਰਵਾ ਦਿੰਦੇ ਨੇ।
ਤੇ ਫਿਰ ਵੀਰ, ਕੀ ਆਪਾਂ ਇਸ ਸੱਚੇ ਪਾਤਸ਼ਾਹ ਦੇ ਦਰਬਾਰ ਨੂੰ ਸੱਚਾ ਕੋਰਟ ਨਹੀਂ ਸਮਝਦੇ? ਆਪਾਂ ਤਾਂ ਇੱਥੇ ਫੋਨ ਬੰਦ ਹੀ ਨਹੀਂ ਕਰਦੇ।
ਹੂੰ ਹਾਂਜੀ ਭਾਈ ਸਾਹਿਬ, ਮੈਂ ਸਮਝ ਗਿਆ ਜੀ।
ਇੰਜ ਸੋਚੋ ਕਿ ਜੇ ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਖੁਦ ਹੋਣ ਤੇ ਕੀ ਆਪਾਂ ਹਿੰਮਤ ਕਰਾਂਗੇ ਫੋਨ ਵਰਤਣ ਦੀ? ਉਸੇ ਤਰ੍ਹਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਸਾਂ ਪਾਤਸ਼ਾਹਾਂ ਦੀ ਜਗਦੀ ਜੋਤ ਸਮਝਣਾ ਚਾਹੀਦਾ ਹੈ। ਨਾਲੇ ਗੁਰੂ ਸਾਹਿਬ ਦਾ ਤੇ ਹੁਕਮ ਹੈ, ਕਬੀਰ ਸਾਧੂ ਕੋ ਮਿਲਨੇ ਜਾਈਐ ਸਾਥ ਨਾ ਲੀਜੈ ਕੋਏ। ਤੇ ਆਪਾਂ ਤੇ ਇੱਥੇ ਫੋਨ ਲਿਆ ਕੇ ਸਭ ਕੁਝ ਨਾਲ ਹੀ ਲੈ ਆਉਂਦੇ ਹਾਂ। ਇਸ ਨਾਲ ਸਾਡੀ ਤੇ ਹਾਜ਼ਰੀ ਕੀ ਲੱਗਣੀ ਹੈ, ਅਸੀਂ ਤੇ ਹੋਰਾਂ ਦਾ ਵੀ ਧਿਆਨ ਭਟਕਾ ਦਿੰਦੇ ਹਾਂ।
ਵਾਹ ਭਾਈ ਸਾਹਿਬ, ਬਿਲਕੁਲ ਠੀਕ ਕਿਹਾ ਤੁਸੀਂ। ਇਹ ਤੇ ਕਦੇ ਸੋਚਿਆ ਹੀ ਨਹੀਂ। ਅੱਜ ਤੋਂ ਬਾਅਦ ਦਾਸ ਦਰਬਾਰ ਵਿੱਚ ਬਿਲਕੁਲ ਫੋਨ ਦੀ ਵਰਤੋਂ ਨਹੀਂ ਕਰੇਗਾ। ਜੇ ਜ਼ਰੂਰਤ ਹੋਈ ਵੀ ਤੇ ਬਾਹਰ ਜਾ ਕੇ ਇਸਤੇਮਾਲ ਕਰ ਲਵਾਂਗਾ।
ਬਹੁਤ ਕਿਰਪਾ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਇਸ ਦਰਬਾਰ ਦੀ ਮਰਿਆਦਾ ਕਾਇਮ ਰੱਖੀਏ ਤੇ ਇੱਥੇ ਬਿਤਾਇਆ ਸਾਡਾ ਇੱਕ ਇੱਕ ਪਲ ਸਫਲ ਹੋਵੇ। ਬਸ ਇਹੀ ਵਿਚਾਰ ਆਪ ਜੀ ਨਾਲ ਕਰਨੀ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।